ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਦਰਸ਼ਕੋ ਤੁਹਾਨੂੰ ਪਤਾ ਹੈ ਕਿ ਅਸੀਂ ਹਰ ਰੋਜ਼ ਹਰ ਇੱਕ ਨਵੀਂ ਪੰਚਾਇਤ ਦੇ ਕੋਲ ਜਾਂਦੇ ਹਾਂ, ਜੋ ਸਾਡੀਆਂ ਹੁਣੇ ਪੰਚਾਇਤੀ ਚੋਣਾਂ ਹੋ ਕੇ ਹਟੀਆਂ ਹਨ। ਇਸੇ ਤਹਿਤ ਅੱਜ ਆਪਾਂ ਪਹੁੰਚੇ ਹਾਂ ਪਿੰਡ ਮਜਾਰਾ ਡਿੰਗਰੀਆਂ, ਜਿੱਥੋਂ ਦੇ ਸਰਪੰਚ ਦਲਜੀਤ ਕੌਰ ਮੈਮ ਬਣੇ ਨੇ। ਆਪਾਂ ਉਹਨਾਂ ਨੂੰ ਪਹਿਲਾਂ ਤਾਂ ਵਧਾਈਆਂ ਦੇਵਾਂਗੇ ਤੇ ਉਸ ਤੋਂ ਬਾਅਦ ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਕਰਾਂਗੇ, ਜਿਵੇਂ ਕਿ ਪਿੰਡ ਦੇ ਵਿਕਾਸ ਬਾਰੇ ਉਹਨਾਂ ਦੇ ਕੀ ਸੁਪਨੇ ਸੋਚੇ ਨੇ ਤੇ ਇਸ ਦੇ ਤਹਿਤ ਉਹਨਾਂ ਦੇ ਸਕੂਲ ਬਾਰੇ, ਪਿੰਡ ਦੇ ਜਿਹੜਾ ਕਹਿ ਲਓ ਕਿ ਆਪਣਾ ਗਰਾਊਂਡ ਬਾਰੇ, ਤੇ ਇੱਕ ਬਹੁਤ ਮੇਜਰ ਪ੍ਰੋਬਲਮ ਹਰ ਪਿੰਡਾਂ ਵਿੱਚ ਆਉਂਦੀ ਹੈ ਟੋਭਿਆਂ ਬਾਰੇ ਪੁੱਛਣਾ, ਤੇ ਫਿਰ ਉਸ ਤੋਂ ਬਾਅਦ ਆਪਣੇ ਜੋ ਸਮੇਂ ਦੀ ਸਰਕਾਰ ਚੱਲ ਰਹੀ ਹੈ ਉਹਦੇ ਬਾਰੇ ਗੱਲਾਂ ਕਰਾਂਗੇ, ਤੇ ਫਿਰ ਇੱਕ ਜੋ ਕੋਹੜ ਲੱਗਿਆ ਸਾਡੀ ਜਵਾਨੀ ਨੂੰ ਨਸ਼ਾ, ਉਹਦੇ ਬਾਰੇ ਗੱਲਾਂ ਕਰਾਂਗੇ। ਪਰ ਸਭ ਤੋਂ ਪਹਿਲਾਂ ਆਪਾਂ ਦਲਜੀਤ ਕੌਰ ਜੋ ਇਸ ਪਿੰਡ ਦੇ ਸਰਪੰਚ ਬਣੇ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਵਧਾਈਆਂ ਦਿੰਦੇ ਨੇ। ਮੈਡਮ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਇਸ ਪਿੰਡ ਦੇ ਸਰਪੰਚ ਬਣੇ ਜੀ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਠੀਕ ਹੈ ਜੀ। ਮੈਮ, ਤੁਸੀਂ ਜਿੱਦਾਂ ਪਿੰਡ ਦੇ ਸਰਪੰਚ ਬਣਨ ਤੋਂ ਬਾਅਦ ਕੀ ਸੋਚਿਆ ਪਿੰਡ ਬਾਰੇ ਤੇ ਪਿੰਡ ਵਾਸੀਆਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਪਿੰਡ ਵਾਸੀਆਂ ਦਾ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਸਰਪੰਚੀ ਦੇ ਲਈ ਚੁਣਿਆ ਉਹਨਾਂ ਨੇ ਮੈਨੂੰ। ਤੇ ਦੂਸਰਾ ਮੈਂ ਪਿੰਡ ਦਾ ਸਭ ਤੋਂ ਪਹਿਲਾਂ ਤਾਂ ਜੀ ਸਫਾਈ ਦਾ ਹੈ, ਸਾਡੇ ਪਿੰਡ ਬਹੁਤ ਕੂੜਾ ਆ। ਜਦੋਂ ਅਸੀਂ ਐਂਟਰ ਕਰਦੇ ਹਾਂ ਪਿੰਡ ਦੇ ਵਿੱਚ, ਉਹ ਕੂੜਾ ਸਾਡੇ ਮੱਥੇ ਲੱਗਦਾ ਸਭ ਤੋਂ ਪਹਿਲਾਂ। ਉਹ ਕੂੜੇ ਦਾ ਪ੍ਰਬੰਧ ਕਰਨਾ। ਫਿਰ ਉਸ ਤੋਂ ਬਾਅਦ ਛੱਪੜਾਂ ਦੀ ਸਫਾਈ ਆ। ਛੱਪੜ ਸਾਡੇ ਪਿੰਡ ਦੋ ਆ ਬਹੁਤ ਵੱਡੇ ਵੱਡੇ, ਉਹਨਾਂ ਦੀ ਸਫਾਈ ਆ। ਫਿਰ ਉਸ ਤੋਂ ਬਾਅਦ ਲਾਈਟਾਂ ਆ, ਸਟਰੀਟ ਲਾਈਟਾਂ ਆ, ਗਲੀ ਗਲੀ ਦੇ ਵਿੱਚ ਲਵਾਉਣਾ ਚਾਹੁੰਦੀ ਹਾਂ ਮੈਂ ਲਾਈਟਾਂ। ਬਾਕੀ
ਤੇ ਇਹ ਜਿੱਦਾਂ ਕਿ ਤੁਸੀਂ ਜਿਹੜੇ ਕੈਮਰੇ ਆ, ਕੈਮਰੇ ਆਪਣੇ ਚਾਰ ਜਿਹੜੇ ਜਿੰਨੀ ਐਂਟਰੀ ਆ ਪਿੰਡ ਦੀਆਂ, ਉਹ ਚਾਰੇ ਐਂਟਰੀਆਂ ਲਾਉਣੇ ਚਾਹੁੰਦੇ ਹੋ?
ਹਾਂਜੀ, ਕੈਮਰੇ ਜਿਹੜੇ ਆ ਉਹ ਜਿੰਨੀਆਂ ਐਂਟਰੀਆਂ ਆ ਉਹਨਾਂ ਤੇ ਕੈਮਰੇ, ਫੁੱਲ ਬੂਟੇ।
ਹਾਂਜੀ, ਇਹ ਜ਼ਰੂਰੀ ਲਾਉਣਾ ਚਾਹੁੰਦੇ ਹੋ।
ਹਾਂਜੀ, ਇਹ।
ਠੀਕ ਹੈ ਜੀ। ਮੈਮ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਮੈਮ ਨੇ ਕਿ ਚਾਰੇ ਖੂੰਜਿਆਂ ਤੇ ਕੈਮਰੇ ਜ਼ਰੂਰੀ ਵੀ ਨੇ, ਕਿਉਂਕਿ ਮੈਡਮ ਸਾਡੇ ਜਿੱਦਾਂ ਹੁਣ ਦੇਖਿਆ ਜਾਵੇ ਕੋਈ ਵਾਰਦਾਤ ਹੁੰਦੀ ਹੈ, ਕੋਈ ਸਾਡੇ ਪਿੰਡ ਵਿੱਚੋਂ ਨਿਕਲ ਨਹੀਂ ਸਕਦਾ, ਉਹਦੇ ਵਿੱਚ ਕੈਦ ਹੋ ਸਕਦਾ ਕੈਮਰੇ ਵਿੱਚ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਨਸ਼ਾ ਬਹੁਤ ਚੱਲ ਰਿਹਾ, ਨਸ਼ੇ ਨੂੰ ਕੋਈ ਰੋਕਣ ਲਈ ਵੀ ਬਹੁਤ ਵਧੀਆ ਉਪਰਾਲਾ ਤੁਹਾਡਾ ਇਹ। ਇਹ ਬਹੁਤ ਸ਼ਲਾਘਾਯੋਗ ਕਦਮ ਹੈ ਤੁਹਾਡਾ। ਤੇ ਇਸ ਤੋਂ ਇਲਾਵਾ ਮੈਡਮ ਕੋਈ ਸਾਡੇ ਪਿੰਡ 'ਚ ਜਿੱਦਾਂ ਕਹਿ ਦਈਏ ਕਿ ਆਪਣੀ ਜਿਹੜੀਆਂ ਲਾਈਟਾਂ, ਸਟਰੀਟ ਲਾਈਟਾਂ ਵਗੈਰਾ ਜਾਂ ਆਪਣੇ ਗਲੀਆਂ ਜਿਹੜੀਆਂ ਅੱਜ ਕੱਲ੍ਹ ਇੰਟਰਲੋਕ ਦੀਆਂ ਤਕਰੀਬਨ ਪਿੰਡਾਂ ਵਿੱਚ ਬਣ ਚੁੱਕੀਆਂ ਨੇ, ਇਹ ਤੁਹਾਡੇ ਪਿੰਡ ਵਿੱਚ ਇਹ ਸਾਰਾ ਕੰਪਲੀਟ ਹੋ ਚੁੱਕਿਆ ਹੈ?
ਨਹੀਂ, ਹੈ ਥੋੜਾ ਰਹਿੰਦਾ ਆ, ਗਲੀਆਂ ਫਿਰਨੀਆਂ ਬਾਹਰ ਰਹਿੰਦੀਆਂ ਆ ਬਣਨ ਵਾਲੀਆਂ।
ਜਿਹੜੇ ਬਾਹਰਲੇ ਘਰ ਆ, ਉਹਨਾਂ ਦੀਆਂ ਰਹਿੰਦੀਆਂ ਆ ਬਣਨ ਵਾਲੀਆਂ, ਥੋੜੀਆਂ ਵਿੱਚ ਵੀ ਰਹਿੰਦੀਆਂ ਆ, ਉਹ ਵੀ ਬਣਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਹਾਂਜੀ, ਕੰਪਲੀਟ ਨਹੀਂ, ਹਜੇ ਕੰਮ ਰਹਿੰਦੇ ਆ ਕਾਫੀ।
ਯਾਨੀ ਹਲੇ ਕੰਪਲੀਟ ਪੂਰਾ ਹੋਇਆ ਨਹੀਂ, ਰਹਿੰਦਾ ਹੈ ਹਲੇ? ਹਾਂਜੀ।
ਤੇ ਫਿਰ ਮੈਂ ਇੱਕ ਜਿਮ।
ਜਿਮ।
ਹਾਂਜੀ, ਜਿਮ ਮੈਂ ਮੁੰਡਿਆਂ ਲਈ ਤਾਂ ਲਿਆਉਣਾ ਹੀ ਲਿਆਉਣਾ ਆ, ਲੇਡੀਜ਼ ਲਈ ਵੀ ਮਤਲਬ ਜਿਮ ਲਿਆਉਣਾ ਚਾਹੁੰਦੀ ਆ ਕਿ ਹਾਂਜੀ, ਕਿ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ।
ਹਾਂਜੀ। ਠੀਕ ਹੈ ਜੀ। ਤੁਸੀਂ ਓਕੇ ਓਕੇ, ਤੁਸੀਂ ਯਾਨੀ ਲੇਡੀਜ਼ ਲਈ ਵੀ ਉਪਰਾਲਾ ਕਰ ਰਹੇ ਹੋ ਕਿ ਲੇਡੀਜ਼ ਲਈ ਵੀ ਆਪਾਂ ਜਿਮ ਤੁਸੀਂ ਲੈ ਕੇ ਆਉਣਾ ਇੱਥੇ।
ਹਾਂਜੀ। ਹਾਂਜੀ, ਜਿਮ ਲੇਡੀਜ਼ ਲਈ ਵੀ ਲੈ ਕੇ ਆਉਣਾ ਚਾਹੁੰਦੀ ਹਾਂ।
ਤੇ ਇਹ ਗੱਲ ਤੁਹਾਡੇ ਲਈ ਬਹੁਤ ਵਧੀਆ ਹੈ ਕਿਉਂਕਿ ਲੇਡੀਜ਼ ਨੂੰ ਆਪਾਂ ਪਹਿਲ ਨਹੀਂ ਦਿੰਦੇ। ਆਪਾਂ ਨਾ ਦੇਖਿਆ ਜਾਵੇ ਆਪਾਂ ਇੱਕ ਕਹਿ ਦਿੰਦੇ ਕਿ ਲੜਕਾ ਲੜਕੀ ਅਸੀਂ 'ਚ ਕੋਈ ਫਰਕ ਨਹੀਂ ਸਮਝਦੇ, ਪਰ ਇਹ ਅਸੀਂ ਕਹਿ ਦਿੰਦੇ ਸਿਰਫ, ਆਪਾਂ ਸਮਝਦੇ ਬਹੁਤ ਹਾਂ। ਇਹ ਗੱਲ ਮੰਨਦੇ ਹੋ ਤੁਸੀਂ?
ਹਾਂਜੀ, ਬਹੁਤ, ਪਰ ਸਾਡੇ ਘਰ ਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਨਹੀਂ ਨਹੀਂ, ਉਹ ਤੁਹਾਡੇ ਮਤਲਬ ਰੱਬ ਸੁੱਖ ਰੱਖੇ, ਸਾਰਿਆਂ ਦੇ ਘਰਾਂ 'ਚ ਇੱਦਾਂ ਹੋਵੇ, ਪਰ ਸਮਾਜ ਦੀ ਗੱਲ ਕਰਦਾ ਮੈਂ, ਜਾਣੀ ਕਹਿ ਦਿੰਦੇ ਆ ਪਰ ਕਰਦੇ ਨਹੀਂ, ਹੈਨਾ ਜੀ?
ਹਾਂਜੀ। ਹਾਂਜੀ। ਹਾਂ, ਕਰਦੇ ਨਹੀਂ। ਹਾਂਜੀ, ਜਿੱਦਾਂ ਹੁਣ ਸਾਡੇ ਪਿੰਡ ਕੁੜੀਆਂ ਦੀ ਫੁੱਟਬਾਲ ਦੀ ਟੀਮ ਵੀ ਬਣੀ ਸੀਗੀ, ਤੇ ਉਹਦੇ ਵਿੱਚ ਹੁਣ ਮੈਂ ਪਤਾ ਕਰਵਾਇਆ ਕਿ ਉਹ ਕੁੜੀਆਂ ਫੁੱਟਬਾਲ ਖੇਡਣ ਨਹੀਂ ਗਈਆਂ, ਬਹੁਤ ਵਧੀਆ ਕੁੜੀਆਂ ਖੇਡਦੀਆਂ ਸਾਡੇ ਪਿੰਡ ਦੀਆਂ, ਕਾਫੀ ਖੇਡਦੀਆਂ ਸੀਗੀਆਂ ਕੁੜੀਆਂ।
ਹਾਂਜੀ। ਹਾਂਜੀ।
ਹੁਣ ਮੈਂ ਦੁਬਾਰਾ ਕੋਸ਼ਿਸ਼ ਇਹ ਕਰੂੰਗੀ ਕਿ ਉਹਨਾਂ ਦੀ ਟੀਮ ਦੁਬਾਰਾ ਬਣੇ ਤੇ ਉਹ ਕੁੜੀਆਂ ਫੇਰ ਖੇਲਣ ਦੁਬਾਰਾ।
ਹਾਂਜੀ।
ਮੈਂ ਉਹਨਾਂ ਨੂੰ ਵੀ, ਕਿਉਂਕਿ ਸਾਡੇ ਪਿੰਡ ਬਾਬਾ ਜੀ ਦੀ ਇਹ ਦਇਆ ਹੈਗੀ ਕਿ ਕੁੜੀਆਂ ਦੀ ਜ਼ਿਆਦਾ ਹੈਗੇ ਆ, ਮੁੰਡਿਆਂ ਦੇ ਨਾਲੋਂ ਸਾਡੇ ਕੁੜੀਆਂ ਜ਼ਿਆਦਾ ਆ, ਤੇ ਮੈਂ ਉਹਨਾਂ ਦੇ ਵੱਲ ਜ਼ਿਆਦਾ ਧਿਆਨ ਦੇਵਾਂਗੀ, ਉਹਨਾਂ ਦੀ ਸਟੱਡੀ ਵੱਲ ਦੇਵਾਂਗੀ, ਉਹਨਾਂ ਦੇ ਆਹ ਜਿੰਮ ਜਾਂ ਉਹਨਾਂ ਦੀ ਗੇਮ ਵੱਲ, ਉਹਨਾਂ ਦਾ ਮੇਰਾ ਪੂਰਾ ਸਹਿਯੋਗ ਹੋਊਗਾ ਉਹਨਾਂ ਲਈ।
ਹਾਂਜੀ। ਠੀਕ ਹੈ। ਹਾਂ ਮੈਮ, ਮੈਂ ਨਾ ਇੱਕ ਪਿੰਡ ਸੂਨੀ ਪਿੰਡ ਗਿਆ ਸੀ, ਉੱਥੇ ਵੀ ਇੱਕ ਕੁੜੀ ਸੀਗੀ, ਜਿੱਦਾਂ ਆਪਣੀ ਕਹਿ ਦਈਏ ਫੁੱਟਬਾਲ ਦੀ ਬਹੁਤ ਵਧੀਆ ਪਲੇਅਰ ਸੀਗੀ ਉਹ ਕੁੜੀ, ਜਸਲੀਨ ਕੌਰ ਸ਼ਾਇਦ ਨਾਮ ਉਹਨਾਂ ਦਾ, ਵੀਡੀਓ ਪਈ ਹੋਈ ਹੈ ਮੇਰੇ ਚੈਨਲ ਤੇ। ਤੇ ਉਹ ਵੀ ਸ਼ਾਇਦ ਇੱਥੇ ਹੀ ਪ੍ਰੈਕਟਿਸ ਕਰਨ ਆਉਂਦੇ ਹੁੰਦੇ ਸੀਗੇ ਤੁਹਾਡੇ ਮਜਾਰੇ ਡਿੰਗਰੀਆਂ।
ਹਾਂਜੀ, ਸਾਡੇ ਪਿੰਡ, ਹਾਂਜੀ, ਸਾਡੇ ਪਿੰਡ ਟੀਮ ਬਣੀ ਹੋਈ ਸੀਗੀ, ਮੁੱਗੋਵਾਲ ਦੀ ਕੁੜੀ ਵੀ ਖੇਲਦੀ ਸੀਗੀ।
ਹਾਂਜੀ। ਹਾਂਜੀ, ਅੱਛਾ, ਉਹ ਮੈਨੂੰ ਲੱਗਦਾ ਇੰਡੀਅਨ ਟੀਮ ਦੀ ਖੇਡਦੀ ਹੋਣ।
ਹਾਂਜੀ, ਹੁਣ ਉਹ ਇੰਡੀਆ ਦੀ ਹੁਣ ਮੈਨੂੰ ਲੱਗਦਾ ਕਿਸੇ ਕਲੱਬ ਦੇ ਵਿੱਚ ਖੇਲ ਰਹੇ ਆ ਬਾਹਰ।
ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਸਾਡੇ ਪਿੰਡ ਦੀਆਂ ਕਾਫੀ 6-7 ਕੁੜੀਆਂ ਹੁਣ ਅੰਮ੍ਰਿਤਸਰ ਵੀ ਗਈਆਂ ਹੋਈਆਂ ਆ।
ਠੀਕ ਹੈ ਜੀ।
ਹਾਂਜੀ, ਖੇਡਣ।
ਠੀਕ ਹੈ ਜੀ। ਤੇ ਮੈਮ ਜਿੱਦਾਂ ਹੁਣ ਇਹ ਜਿਹੜੀ ਤੁਹਾਡੇ ਲਈ ਇੱਕ ਆਪਾਂ ਸਪੈਸ਼ਲ ਵੀਡੀਓ ਕਰਾਂਗੇ ਤੁਹਾਡੇ ਜਿਹੜੀ ਸਪੋਰਟਸ ਕੁੜੀਆਂ ਦੇ ਸਪੋਰਟਸ ਵਾਲੀ ਨਾ, ਇਹ ਚਲੋ ਆਪਾਂ ਕਿਸੇ ਦਿਨ ਅਲੱਗ ਰੱਖਾਂਗੇ ਆਪਾਂ ਟੌਪਿਕ, ਹੈ ਨਾ।
ਹਾਂਜੀ।
ਅੱਜ ਆਪਾਂ ਪਿੰਡ ਬਾਰੇ ਗੱਲ ਕਰੀਏ। ਅੱਜ ਆਪਾਂ ਪਿੰਡ ਬਾਰੇ ਇਹ ਗੱਲ ਕਰੀਏ ਹੁਣ ਕਿ ਪਿੰਡ ਵਿੱਚ ਜਿਹੜੀਆਂ ਲਾਈਟਾਂ ਆ ਉਹ ਤੁਹਾਡੇ ਤਕਰੀਬਨ ਸਾਰੇ ਜਿੱਦਾਂ ਕਹਿ ਦੋ ਆਪਾਂ ਲੱਗ ਚੁੱਕੀਆਂ ਨੇ ਪੂਰੀਆਂ?
ਨਹੀਂ, ਲਾਈਟਾਂ ਬਹੁਤ ਜਗ੍ਹਾ ਤੇ, ਜਿੱਦਾਂ ਮੇਨ ਐਂਟਰੈਂਸ ਹੈ ਜਿਹੜੀਆਂ, ਉੱਥੇ ਤਾਂ ਲੱਗੀਆਂ ਹੀ ਨਹੀਂ ਆ, ਸੜਕਾਂ ਦੇ ਉੱਤੇ ਬਿਲਕੁਲ ਲਾਈਟਾਂ ਨਹੀਂ ਹੈਗੀਆਂ।
ਹਾਂਜੀ।
ਤੇ ਪਿੰਡ ਦੇ ਵਿੱਚ ਵਿੱਚ ਲੱਗੀਆਂ ਆ ਕਿਸੇ ਕਿਸੇ ਗਲੀਆਂ ਦੇ ਵਿੱਚ। ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਸੀਗੇ ਨਾ, ਕਾਫੀ ਗਲੀਆਂ ਦੇ ਵਿੱਚ ਹਨੇਰਾ ਸੀਗਾ।
ਹਾਂਜੀ। ਹਾਂਜੀ।
ਜਿੱਦਾਂ ਆ ਛੱਪੜਾਂ ਦੇ ਆਲੇ ਦੁਆਲੇ ਨਹੀਂ ਹੈਗੀਆਂ ਲਾਈਟਾਂ, ਪੂਰੀਆਂ ਲਾਈਟਾਂ ਨਹੀਂ ਲੱਗੀਆਂ ਆ ਹਜੇ, ਯਾਨੀ ਕਾਫੀ ਹਜੇ ਲਾਈਟਾਂ ਦੀ ਲੋੜ ਹੈਗੀ ਆ।
ਹਾਂਜੀ।
ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਲਾਈਟਾਂ ਹਾਲੇ ਬਹੁਤ ਘੱਟ ਨੇ ਪਿੰਡ ਵਿੱਚ, ਜਿੱਡਾ ਪਿੰਡ ਓਡਾ ਲਾਈਟਾਂ ਨਹੀਂ ਲੱਗੀਆਂ। ਤੇ ਇੱਕ ਜਦੋਂ ਹੁਣ ਆਪਾਂ ਆਪਣੀਆਂ ਬੀਬੀਆਂ ਭੈਣਾਂ ਜਦੋਂ ਸ਼ਾਮ ਨੂੰ ਸੈਰ ਕਰਨ ਜਾਂਦੀਆਂ ਆ, ਉਹਨਾਂ ਨੂੰ ਵੀ ਬਹੁਤ ਔਖੀ ਹੁੰਦੀ ਹੋਊਗੀ।
ਬਹੁਤ ਔਖੀ।
ਤੇ ਸਰਪੰਚ ਸਾਹਿਬ, ਉਹਨਾਂ ਨੂੰ ਬਹੁਤ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਫਿਰ ਨਾ ਜੀ, ਸੈਰ ਕਰਨ ਜਾਂਦੇ ਆ।
ਹਾਂਜੀ, ਤੰਗੀ ਦਾ ਸਾਹਮਣਾ, ਇੱਕ ਲੁੱਟ ਖੋਹ ਦਾ ਡਰਦੀਆਂ ਬੀਬੀਆਂ ਜਾਂਦੀਆਂ ਵੀ ਬਹੁਤ ਘੱਟ ਆ, ਕਿਉਂਕਿ ਲੁੱਟਾਂ ਖੋਹਾਂ ਬਹੁਤ ਹੁੰਦੀਆਂ, ਨਸ਼ੇ ਬਹੁਤ ਵਧੇ ਹੋਏ ਆ, ਉਹਦੀ ਵਜ੍ਹਾ ਨਾਲ ਸਾਡੇ ਤਾਂ ਇੱਧਰ ਆਹ ਜਿਹੜੀਆਂ ਇੱਧਰ ਥੋੜਾ ਹੈਗਾ ਖੇਤਾਂ ਵਾਲਾ ਏਰੀਆ, ਉੱਧਰ ਤਾਂ ਲੁੱਟਾਂ ਖੋਹਾਂ ਹੋਈਆਂ ਵੀ ਬਹੁਤ ਹੈ, ਗਰਮੀਆਂ 'ਚ ਵੀ ਬਹੁਤ ਹੋਈਆਂ ਆ।
ਹਾਂਜੀ। ਹਾਂਜੀ। ਹਾਂਜੀ।
ਹੁਣ ਮਾੜਾ ਜਿਹਾ ਠੱਲ ਪਈ ਹੋਈ ਆ, ਤਾਂ ਪਹਿਲਾਂ ਤਾਂ ਕਾਫੀ ਲੁੱਟਾਂ ਖੋਹਾਂ ਹੋਈਆਂ ਗਰਮੀਆਂ ਦੇ ਵਿੱਚ।
ਹਾਂਜੀ।
ਇਸ ਕਰਕੇ ਅਸੀਂ ਪਹਿਲਾਂ ਤਰਜੀਹ ਦੇਵਾਂਗੇ ਕੈਮਰਿਆਂ ਨੂੰ।
ਕੈਮਰਾ ਤੇ ਲਾਈਟਾਂ।
ਹਾਂਜੀ, ਫਿਰ ਕੈਮਰਿਆਂ ਨੂੰ ਤੇ ਲਾਈਟਾਂ ਨੂੰ, ਤੇ ਕਿ ਬੀਬੀਆਂ ਬੇਫਿਕਰ ਹੋ ਕੇ ਸੈਰ ਵੀ ਕਰ ਸਕਣ।
ਠੀਕ ਹੈ ਜੀ।
ਪਿੰਡ ਦਾ ਚੱਕਰ ਹੁਣ ਨਹੀਂ ਜਾਂਦੀਆਂ ਨਹੀਂ, ਮੈਂ ਦੇਖਿਆ, ਮੈਂ ਗਈ ਆ ਨਾ ਸੈਰ ਕਰਨ ਇੱਕ ਦੋ ਵਾਰੀ, ਬਹੁਤ ਘੱਟ ਜਾਂਦੀਆਂ।
ਤੇ ਸਰਪੰਚ ਸਾਹਿਬ, ਜਿੱਦਾਂ ਹੁਣ ਇਸ ਤੋਂ ਇਲਾਵਾ ਕੋਈ ਮੇਜਰ ਜਿੱਦਾਂ ਆਪਣਾ ਪਿੰਡ ਦਾ ਕੋਈ ਮੁੱਦਾ ਤੁਹਾਡਾ, ਟੈਂਕੀ ਵਗੈਰਾ, ਟੋਭੇ ਦਾ ਵਗੈਰਾ, ਕੋਈ ਇੱਦਾਂ ਦਾ ਕੋਈ ਇਹਦਾ ਕੋਈ ਸਮੱਸਿਆ ਤਾਂ ਨਹੀਂ ਹੈਗੀ?
ਸਮੱਸਿਆ ਤਾਂ ਬਹੁਤ ਆ। ਪਾਣੀ ਜਿੱਦਾਂ ਗਲੀਆਂ ਨਾਲੀਆਂ ਦੇ ਵਿੱਚ ਵੜ ਜਾਂਦਾ, ਛੱਪੜਾਂ ਦਾ ਪਾਣੀ, ਮੂਹਰੇ ਪਾਣੀ ਦਾ ਨਿਕਾਸ ਹੈ ਨਹੀਂ ਕਿਸੇ ਪਾਸੇ ਨੂੰ ਜਦੋਂ।
ਜਿੱਦਾਂ ਤੁਸੀਂ ਫਿਰ ਸੋਲਰ ਮੋਟਰ ਵਗੈਰਾ ਦੀ ਜਿੱਦਾਂ ਮੰਗ ਕਰੋਗੇ? ਤੇ
ਹਾਂਜੀ, ਸੋਲਰ ਮੋਟਰ ਉਹ ਸਾਡਾ ਮੀਟਿੰਗ ਮੈਂ ਪੰਚਾਂ ਨਾਲ ਕੀਤੀ ਸੀਗੀ, ਤੇ ਮੈਂ ਸੋਲਰ ਮੋਟਰ ਲਵਾਉਣ ਬਾਰੇ ਸਾਡੀ ਹੋਈ ਆ ਗੱਲ ਇਹ ਮੀਟਿੰਗ।
ਹਾਂਜੀ। ਤੇ ਜਿੱਦਾਂ ਸੋਲਰ ਮੀਟਰ ਲਵਾਉਂਗੇ, ਜਿੱਦਾਂ ਹੁਣ ਆਪਣੇ ਕਿਸਾਨ ਹੈ, ਉਹ ਆਪਣੇ ਖੇਤਾਂ 'ਚ ਪਾਣੀ ਪਵਾ ਲੈਣਗੇ?
ਹਾਂਜੀ, ਉਹਨਾਂ ਨੂੰ ਅਸੀਂ ਉਹ ਜਿੱਦਾਂ ਆਪਣਾ ਲਾ ਲੈਣਗੇ ਪਾਣੀ।
ਅੱਛਾ ਜੀ।
ਇਹ ਇਸ ਕਰਕੇ ਹੀ ਅਸੀਂ ਇਹ ਸੋਲਰ ਮੋਟਰ ਦੀ ਮੰਗ ਰੱਖਣੀ ਆ ਕਿ ਜਿਹੜੇ ਕਿਸਾਨ ਆ ਨਾ, ਉਹ ਆਪਣੇ ਖੇਤਾਂ ਨੂੰ ਪਾਣੀ ਇਹ ਲਾ ਲੈਣ, ਉਹਦੇ ਨਾਲ ਸਾਡੀ ਪਾਣੀ ਦੀ ਵੀ ਬੱਚਤ ਹੋਊਗੀ।
ਹਾਂ, ਧਰਤੀ ਹੇਠਲਾ ਪਾਣੀ ਬਚੂਗਾ ਸਾਡਾ।
ਹਾਂਜੀ, ਉਹ ਵੀ ਬਚੂਗਾ ਜਿਹੜਾ ਝੋਨਾ ਬੀਜਦੇ ਜਾਂ ਕਣਕ ਬੀਜਦੇ ਆ, ਉਹਨਾਂ ਪਾਣੀ ਛੱਪੜਾਂ ਤੋਂ ਲੱਗ ਜਾਵੇ ਤਾਂ ਛੱਪੜਾਂ ਦਾ ਵੀ ਥੱਲੇ ਚੱਲ ਜੂਗਾ ਪਾਣੀ, ਤਾਂ ਗਲੀਆਂ ਨਾਲੀਆਂ ਨਹੀਂ ਭਰੀਆਂ ਰਹਿਣਗੀਆਂ।
ਹਾਂਜੀ। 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 ਠੀਕ ਹੈ ਜੀ। ਇਹ ਹਾਂਜੀ, ਇਹ ਵੀ ਬਹੁਤ ਵਧੀਆ ਤੁਹਾਡਾ ਪੁਆਇੰਟ ਹੈ। ਚਲੋ ਰੱਬ ਕਰੇ ਤੁਹਾਨੂੰ ਜਲਦੀ, ਆਪਾਂ ਵੀ ਸਰਕਾਰ ਅੱਗੇ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਜੋ ਸਾਡੇ ਡਿਪਟੀ ਸਪੀਕਰ ਪੰਜਾਬ ਨੇ, ਉਹਨਾਂ ਅੱਗੇ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਸੋਲਰ ਮੋਟਰ ਦਿੱਤੀ ਜਾਵੇ, ਤਾਂ ਜੋ ਕਿ ਬਿਮਾਰੀਆਂ ਤੋਂ ਰਹਿਤ ਹੋ ਸਕਣ, ਕਿਉਂਕਿ ਬਿਮਾਰੀਆਂ ਵੀ ਇਹਨਾਂ ਨਾਲ ਕਾਫੀ ਲੱਗਦੀਆਂ ਗੰਦੇ ਪਾਣੀ ਨਾਲ। ਤੇ ਇਸ ਤੋਂ ਇਲਾਵਾ ਜਾਂ ਪੀਣ ਵਾਲੇ ਪਾਣੀ ਦਾ ਕੋਈ ਨਿਗਾਹ ਤਾਂ ਨਹੀਂ ਕੋਈ ਪਰੇਸ਼ਾਨੀ ਆ ਰਹੀ?
ਨਹੀਂ, ਪੀਣ ਵਾਲੇ ਪਾਣੀ ਦੀ ਕੋਈ ਪਰੇਸ਼ਾਨੀ ਨਹੀਂ। ਉਹ ਰੌੜੀ ਸਾਹਿਬ ਨੇ ਜਿੱਦਾਂ ਬੋਰ ਕਰਵਾ ਦਿੱਤਾ ਸੀਗਾ।
ਅੱਛਾ ਜੀ।
ਹਾਂਜੀ, ਇਹ ਟਿਊਬਵੈੱਲ ਵੀ ਲਗਵਾਇਆ ਉਹਨਾਂ ਨੇ, ਸਰਕਾਰੀ ਟਿਊਬਵੈੱਲ ਲਗਵਾਇਆ ਖੇਤਾਂ ਨੂੰ, ਰੌੜੀ ਸਾਹਿਬ ਲਗਵਾ ਕੇ ਗਏ ਆ।
ਹਾਂਜੀ। ਹਾਂਜੀ।
ਹਾਂਜੀ, ਉਹਦਾ ਉਦਘਾਟਨ ਹੋ ਗਿਆ, ਹੁਣ ਪਾਣੀ ਚੱਲ ਰਿਹਾ ਖੇਤਾਂ ਨੂੰ।
ਠੀਕ ਹੈ ਜੀ।
ਤੇ ਬਾਕੀ ਸਾਨੂੰ ਪੀਣ ਵਾਲੇ ਪਾਣੀ ਦੀ ਕੋਈ ਦਿੱਕਤ ਨਹੀਂ। ਬੋਰ ਜਦੋਂ ਅਸੀਂ ਕਹਿੰਦੇ ਆ, ਰੌੜੀ ਸਾਹਿਬ ਕੰਮ ਕਰਵਾਉਂਦੇ ਆ।
ਹਾਂਜੀ।
ਹਾਂਜੀ, ਮੈਂ ਤਾਂ ਚਲੋ ਹੁਣੇ ਬਣੀ ਆ, ਪਹਿਲੇ ਸਰਪੰਚਾਂ ਦੇ ਕਹਿਣ ਤੇ ਵੀ ਉਹ ਆਉਂਦੇ ਆ ਤੇ ਕੰਮ ਜਿਹੜਾ ਸਾਡਾ ਹੁੰਦਾ ਉਹ ਕਰਕੇ ਜਾਂਦੇ ਆ।
ਹਾਂਜੀ।
ਹੁਣ ਜਦੋਂ ਮੈਂ ਜਿੱਤੀ ਸੀ ਚੋਣਾਂ, ਉਹਦੇ ਵਿੱਚ ਉਹ ਆਏ ਸੀਗੇ, ਜਦੋਂ ਪਿੰਡ ਦਾ ਧੰਨਵਾਦ ਕਰਨੇ ਲਈ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀਗਾ, ਉਹਦੇ ਵਿੱਚ ਉਹਨਾਂ ਨੂੰ ਅਸੀਂ ਸੱਦਾ ਦਿੱਤਾ ਸੀਗਾ, ਪਹੁੰਚੇ ਉਹ।
ਹਾਂਜੀ। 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 ਹਾਂਜੀ।
ਉਹਨਾਂ ਨੇ ਮੈਨੂੰ ਇਹੀ ਕਿਹਾ ਸੀਗਾ ਕਿ ਸਰਪੰਚ ਸਾਹਿਬ, ਆਪਣੇ ਮੰਗਾਂ ਜੋ ਵੀ ਹੈਗੀਆਂ ਆ ਉਹ ਤੁਸੀਂ ਲਿਖ ਲਓ, ਦੇਖ ਲਓ, ਚੋਣ ਜਾਬਤੇ ਤੋਂ ਬਾਅਦ ਆਪਾਂ ਵੀ ਤੁਹਾਡੇ ਨਾਲ ਪੂਰੀ ਕੋਸ਼ਿਸ਼ ਕਰਾਂਗੇ ਪੂਰੀਆਂ ਕਰਨ ਦੀ।
ਹਾਂਜੀ। ਹੁਣ ਦੇਖਿਆ ਜਾਵੇ ਤੁਹਾਡੀਆਂ ਮੁੱਖ ਮੰਗਾਂ ਦੇ ਵਿੱਚ ਆਪਣਾ ਇੱਕ ਟੋਭੇ ਦਾ ਹੋ ਗਿਆ ਜੀ, ਇੱਕ ਆਪਣੀਆਂ ਲਾਈਟਾਂ ਹੋ ਗਈਆਂ ਤੇ ਇੱਕ ਫਿਰਨੀ ਦਾ ਜੋ ਤੁਸੀਂ ਕਹਿ ਰਹੇ ਹੋ, ਤੇ ਕੁਝ ਕੁ ਆਪਣੀਆਂ ਗਲੀਆਂ ਰਹਿੰਦੀਆਂ ਨੇ ਵਿੱਚ ਪਿੰਡ ਦੇ, ਇਹੀ ਆਪਣੀਆਂ ਮੁੱਖ ਮੰਗਾਂ ਰਹਿ ਗਈਆਂ ਜੀ। ਤੇ ਆਪਣੇ ਜਿਮ ਹੋ ਗਿਆ, ਮਤਲਬ ਜਿਮ ਹੋ ਗਿਆ, ਇੱਕ ਗਰਾਊਂਡ ਤਾਂ ਸਹੀ ਹੈ।
ਗਰਾਊਂਡ ਸਹੀ ਹੈ, ਗਰਾਊਂਡ ਤਾਂ NRI ਦੇ ਵੀਰਾਂ ਦੇ ਸਹਿਯੋਗ ਦੇ ਨਾਲ ਨਾ ਗਰਾਊਂਡ NRI ਵੀਰਾਂ ਨੇ ਇਹ ਸਹੀ ਕਰਵਾ ਦਿੱਤੀ, ਉਹ ਆ ਘਾਹ ਲਗਵਾਤਾ ਆ, ਆਲੇ ਦੁਆਲੇ ਜਾਲ ਵੀ ਲਗਵਾ ਦਿੱਤਾ ਆ। ਹਾਂਜੀ, ਤੇ ਇੱਕ ਸਾਡੇ ਪਿੰਡ ਨਸ਼ੇ ਦਾ ਬਹੁਤ ਵੱਡਾ ਮੁੱਦਾ ਹੈਗਾ ਆ।
ਹਾਂਜੀ ਮੈਮ, ਉਹ ਹੁਣ ਮੈਂ ਨਸ਼ੇ ਦੇ ਮੁੱਦੇ ਤੇ ਆਣਾ। ਪਹਿਲਾਂ ਆਪਾਂ ਗੱਲ ਕਰ ਲਈਏ ਸਰਕਾਰ ਬਾਰੇ, ਜਿਹੜੀ ਸਾਡੀ ਆਪਾਂ ਮੌਜੂਦਾ ਸਰਕਾਰ ਚੱਲ ਰਹੀ ਹੈ, ਸਰਦਾਰ ਭਗਵੰਤ ਮਾਨ ਸਿੰਘ ਸਾਡੇ ਮਾਣਯੋਗ ਮੁੱਖ ਮੰਤਰੀ, ਉਹਨਾਂ ਦੀ ਰਹਿਨਮਾਈ ਹੇਠ ਜਿਹੜੀ ਸਰਕਾਰ ਚੱਲ ਰਹੀ ਹੈ, ਤੁਸੀਂ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਜਿੱਦਾਂ ਹੁਣ ਭਗਵੰਤ ਮਾਨ ਸਰਕਾਰ ਬਿਜਲੀ ਦੇ ਬਿੱਲ ਮਾਫ ਕੀਤੇ ਹੋਏ ਆ, ਉਹਨਾਂ ਨੇ ਕੋਈ ਕਿਸੇ ਨਾਲ ਵੀ ਕੋਈ ਭੇਦਭਾਵ ਨਹੀਂ ਉਹਨਾਂ ਦਾ ਹੈਗਾ, ਨਾ ਅਮੀਰ ਨਾ ਗਰੀਬ ਨਾ, ਸਭ ਦੇ ਮੱਧ ਵਰਗੀ ਵੀ, ਸਾਰੇ ਵਰਗਾਂ ਲਈ ਉਹਨਾਂ ਨੇ ਕੀਤਾ। ਅਸੀਂ ਤਾਂ ਇਹੀ ਕਹਿੰਦੇ ਕਿ ਜਿੱਦਾਂ ਉਹਨਾਂ ਨੇ ਹੁਣ ਤੱਕ ਤਰੱਕੀ ਦੇ ਰਾਹ ਤੇ ਪੰਜਾਬ ਨੂੰ ਲੈ ਕੇ ਜਾ ਰਹੇ ਆ, ਅੱਗੇ ਵੀ ਲੈ ਕੇ ਜਾਣ, ਇਹੀ ਉਮੀਦ ਕਰਦੇ ਆ।
ਬਿਲਕੁਲ ਸਹੀ ਮੈਮ, ਜਿਹੜੇ ਤੁਸੀਂ ਬਿੱਲ ਦੀ ਗੱਲ ਕੀਤੀ ਹੈ ਨਾ, ਉਹ ਇਹ ਬਹੁਤ ਵਧੀਆ ਗੱਲ ਕੀਤੀ ਹੈ ਕਿ ਬਿੱਲ ਨਾਲ ਦੇਖੋ 40-45 ਹਜ਼ਾਰ ਰੁਪਈਆ ਰੱਖ ਕੇ ਚੱਲੀਏ ਆਪਾਂ ਨੋਰਮਲੀ ਸਾਲ ਦਾ, ਉਹਦਾ ਬਚਦਾ ਬੰਦੇ ਦਾ, ਗਰੀਬ ਦਾ, ਉਹ ਵਿਚਾਰਾ ਉਹਦੇ ਨਾਲ ਆਪਣੇ ਬੱਚਿਆਂ ਦੀ ਪੜ੍ਹਾਈ ਜਾਂ ਹੋਰ ਕੋਈ ਕੰਮ ਕਰ ਸਕਦਾ ਹੈ। ਇਹ ਤਾਂ ਚਲੋ ਬਹੁਤ ਵਧੀਆ ਗੱਲ ਹੈ, ਬਹੁਤ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ, ਜਿਹੜਾ ਕਿ ਸਾਨੂੰ ਜ਼ਰੂਰ ਸਾਰਿਆਂ ਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਪਣੀਆਂ ਤੋਂ ਉਹਦਾ ਤਾਰੀਫ ਕਰਨੀ ਚਾਹੀਦੀ ਹੈ, ਨਾ ਕਿ ਇੱਥੇ ਕੋਈ ਪਾਰਟੀ ਵਾਈਜ਼ ਦੇਖਣੀ ਚਾਹੀਦੀ ਹੈ ਕਿ ਜਿਹੜੀ ਪਾਰਟੀ ਵਧੀਆ ਕੰਮ ਕਰਦੀ ਹੈ ਸਾਨੂੰ ਉਹਦੀ ਤਾਰੀਫ ਕਰਨੀ ਹੀ ਚਾਹੀਦੀ ਹੈ। ਤੇ ਦੂਜੇ ਨੰਬਰ ਤੇ ਮੈਮ, ਸਾਡੇ ਏਰੀਏ ਨੂੰ ਪਹਿਲੀ ਵਾਰ ਜਿੱਦਾਂ ਕਹਿ ਦਈਏ ਆਪ ਸਰਕਾਰ ਨੇ ਐਡਾ ਵੱਡਾ ਮਾਣ ਦਿੱਤਾ। ਅੱਜ ਤੱਕ ਸਾਡੇ ਏਰੀਏ 'ਚ ਕੋਈ ਮੰਤਰੀ ਜਾਂ ਕੈਬਨਿਟ ਰੈਂਕ ਨਹੀਂ ਮਿਲਿਆ ਸੀ, ਪਹਿਲੀ ਵਾਰ ਸਾਨੂੰ ਦਿੱਤਾ ਆਪ ਸਰਕਾਰ ਨੇ ਕੈਬਨਿਟ ਰੈਂਕ ਦਿੱਤਾ ਜੀ। ਇਹ ਸਾਡੇ ਲਈ ਬਹੁਤ ਜਿੱਦਾਂ ਕਹਿ ਦਈਏ ਮਾਣ ਵਾਲੀ ਗੱਲ ਵੀ ਹੈ ਕਿ ਸਾਡੇ ਸਰਦਾਰ ਜੈ ਕਿਸ਼ਨ ਸਿੰਘ ਰੋੜੀ, ਜਿਨ੍ਹਾਂ ਨੂੰ ਕਿ ਡਿਪਟੀ ਸਪੀਕਰ ਬਣਾਇਆ ਗਿਆ, ਉਹ ਸਿਰਫ ਆਪ ਸਰਕਾਰ ਦੁਆਰਾ ਹੀ ਬਣਾਇਆ ਗਿਆ। ਹੋਰ ਕਿਸੇ ਵੀ ਸਰਕਾਰ ਨੇ ਅੱਜ ਤੱਕ ਸਾਡੇ ਹਲਕੇ ਦੇ ਵਿੱਚ ਕੋਈ ਵੀ ਆਪਣੇ ਨੁਮਾਇੰਦੇ ਨੂੰ ਜਿਹੜਾ ਕਹਿ ਦਈਏ ਕੋਈ ਰੈਂਕ ਨਹੀਂ ਦਿੱਤਾ ਸੀ।
ਸੋਹਣ ਸਿੰਘ ਠੰਡਲ ਵੀ ਤਿੰਨ ਵਾਰੀ ਜਿੱਤੇ ਸੀਗੇ, ਉਹਨਾਂ ਨੂੰ ਵੀ
ਰੈਂਕ ਨਹੀਂ ਕੋਈ ਮਿਲਿਆ, ਸਾਡੇ ਹਲਕੇ ਦੇ ਵਿੱਚ ਆ ਕੇ ਨਹੀਂ ਮਿਲਿਆ ਜੀ।
ਨਹੀਂ ਮਿਲਿਆ।
ਸ਼ਾਇਦ ਉੱਧਰ ਜਾ ਕੇ, ਸ਼ਾਇਦ ਚੱਬੇ ਵਾਲੇ ਜਾ ਕੇ ਸ਼ਾਇਦ ਕੋਈ ਮਿਲ ਗਿਆ ਹੋਊਗਾ, ਪਰ ਇੱਧਰ ਆ ਕੇ ਇੱਥੇ ਕੋਈ ਨਹੀਂ ਮਿਲਿਆ ਸੀ ਗੜ੍ਹਸ਼ੰਕਰ ਦੇ ਵਿੱਚ। ਤੇ ਇਸੇ ਤਰ੍ਹਾਂ ਆਪਾਂ ਹੁਣ ਦੇਖਿਆ ਜਾਵੇ ਮੈਮ ਕਿ ਉਹਨਾਂ ਦੇ ਤੁਸੀਂ ਵਿਵਹਾਰ ਨਾਲ, ਕਿਉਂ ਹੁਣ ਪੂਰੇ ਪੰਜਾਬ ਦੇ ਡਿਪਟੀ ਸਪੀਕਰ ਨੇ, ਇਕੱਲੇ ਜਾਣੀ ਸਾਡੇ ਹਲਕੇ ਦੇ ਨਹੀਂ ਰਹੇ, ਪੂਰੇ ਪੰਜਾਬ ਦੇ ਨੇ, ਤੇ ਉਹਨਾਂ ਦੇ ਤੁਸੀਂ ਕੰਮਕਾਜ ਤੋਂ ਕੀ ਪ੍ਰਭਾਵਿਤ ਹੋ?
ਹਾਂਜੀ, ਬਹੁਤ। ਜਦੋਂ ਮਤਲਬ ਕੋਈ ਅਸੀਂ ਉਹਨਾਂ ਦੇ ਮੂਹਰੇ ਕੋਈ ਵੀ ਲੈ ਕੇ ਜਾਂਦੇ ਆ ਮਸਲਾ, ਉਹ ਸਾਡਾ ਸੁਣਦੇ ਆ, ਹੈਂ, ਬੜੇ ਪਿਆਰ ਨਾਲ ਭੈਣ ਜੀ ਕਹਿ ਕੇ ਗੱਲ ਕਰਦੇ ਆ। ਹੈਂ, ਹਰ ਇੱਕ ਮਸਲਾ ਉਹ ਕਹਿੰਦੇ ਆ ਕਿ ਜੇ ਅਸੀਂ ਕੋਈ ਗੱਲ ਕਰੀਏ, ਕਹਿੰਦੇ ਨਹੀਂ ਅਸੀਂ ਤੁਹਾਡੇ ਨਾਲ ਆ ਭੈਣ ਜੀ, ਤੁਸੀਂ ਇਹ ਕਰੋ, ਆਹ ਕੰਮ ਕਰੋ। ਬਹੁਤ ਬਹੁਤ ਵਧੀਆ।
ਤੇ ਇੱਕ ਹੋਰ ਦੱਸਣਾ ਕਿ ਜਦ ਪੁਰਾਣੇ ਸਾਡੇ ਲੀਡਰ ਹੁੰਦੇ ਸੀਗੇ, ਉਹਨਾਂ ਨੂੰ ਮਿਲਣ ਦੇ ਵਿੱਚ ਸਾਨੂੰ ਵਿੱਚ ਵਿਚੋਲਾ ਪਾਉਣਾ ਪੈਂਦਾ ਸੀ।
ਹਾਂਜੀ।
ਪਾਉਣਾ ਪੈਂਦਾ ਸੀ, ਉਹ ਤਾਂ ਸਭ ਨੂੰ ਪਤਾ ਚਲੋ ਹੁਣ ਹੈ ਨਾ, ਬੇਸ਼ੱਕ ਕੋਈ ਗਾਲਾਂ ਹੀ ਕੱਢੇ ਕਿ ਇਹ ਆਮ ਆਦਮੀ ਪਾਰਟੀ ਦੀ ਤਾਰੀਫਾਂ ਕਰ ਰਹੇ ਨੇ, ਜਿਹੜੀ ਹਕੀਕਤ ਹੈ ਉਹ ਹਕੀਕਤ ਹੈ ਭਾਜੀ, ਅਸੀਂ ਖੁਦ ਦੇਖਿਆ ਹੋਇਆ। ਤੇ ਹੁਣ ਤੁਸੀਂ ਸਰਦਾਰ ਜੈਕਿਸ਼ਨ ਸਿੰਘ ਰੋੜੀ ਜੋ ਡਿਪਟੀ ਸਪੀਕਰ ਨੇ, ਉਹਨਾਂ ਨੂੰ ਮਿਲਣ ਵਿੱਚ ਕਿੰਨੇ ਕੁ ਵਿਚੋਲੇ ਪਾਉਂਦੇ ਹੋ?
ਨਹੀਂ, ਕੋਈ ਵਿਚੋਲਾ ਵੀ ਨਹੀਂ, ਅਸੀਂ ਸਿੱਧੇ ਹੀ ਜਾ ਕੇ ਉਹਨਾਂ ਨੂੰ ਮਿਲ ਲਈਦਾ ਆ।
ਹਾਂਜੀ।
ਹਾਂਜੀ, ਕੋਈ ਵਿਚੋਲਾ ਵੀ ਨਹੀਂ ਪਾਇਆ। ਅਸੀਂ ਜਦੋਂ ਪ੍ਰੋਗਰਾਮ ਤੇ ਵੀ ਸੱਦਿਆ, ਸਿੱਧਾ ਹੀ ਬਸ ਉਹਨਾਂ ਨੂੰ ਫੋਨ ਕੀਤਾ ਤੇ ਉਹ ਸਾਡੇ ਇੱਕ ਫੋਨ ਤੇ ਹਾਜ਼ਰ ਹੋਏ ਆ।
ਹਾਂਜੀ। ਹਾਂਜੀ।
ਚਾਹੇ ਉਹ ਅੱਧੇ ਘੰਟੇ ਲਈ ਆਏ ਆ, ਹਾਜ਼ਰ ਜ਼ਰੂਰ ਹੋਏ ਆ।
ਹਾਂਜੀ। ਠੀਕ ਹੈ।
ਕੋਈ ਸਾਨੂੰ ਵਿੱਚ ਬੰਦਾ ਪਾਉਣ ਦੀ ਲੋੜ ਨਹੀਂ ਪਈ।
ਠੀਕ ਹੈ।
ਹਾਂਜੀ।
ਮਤਲਬ ਤੁਸੀਂ ਕਹਿਣ ਦਾ ਮਤਲਬ ਕਿ ਉਹਨਾਂ ਦੇ ਕੰਮ ਕਾਜਾਂ ਤੋਂ ਤੁਸੀਂ ਪੂਰੀ ਤਰ੍ਹਾਂ ਖੁਸ਼ ਹੋ?
ਅਸੀਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ, ਜਿਹੜੇ ਉਹ ਕੰਮ ਕਰ ਰਹੇ ਆ, ਸਹਿਯੋਗ ਦੇ ਰਹੇ ਆ ਉਹ ਪੰਚਾਇਤਾਂ ਨੂੰ।
ਜੀ।
ਮੈਂ ਦੇਖਦੀ ਹਾਂ, ਪੜ੍ਹਦੀ ਹਾਂ ਅਖਬਾਰਾਂ, ਬਹੁਤ ਸਾਰੇ ਸਹਿਯੋਗ ਦੇ ਰਹੇ ਆ।
ਹਾਂਜੀ, ਤੁਸੀਂ ਜਦੋਂ ਉਹਨਾਂ ਨੂੰ ਕੋਈ ਕੰਮ ਕਰ ਕਿਹਾ, ਉਹਨਾਂ ਨੇ ਤੁਹਾਨੂੰ ਕੀ ਅੱਗੇ ਕੀ ਜਿੱਦਾਂ ਕਿਹਾ ਕਿ ਤੁਹਾਨੂੰ ਭਰੋਸਾ ਦਵਾਇਆ ਪੂਰਾ?
ਹਾਂਜੀ, ਪੂਰਾ। ਕਹਿੰਦੇ ਤੁਸੀਂ ਕੋਈ ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਆ।
ਠੀਕ ਹੈ ਜੀ, ਓਕੇ ਜੀ। ਚਲੋ ਇਹ ਤਾਂ ਹੋ ਗਿਆ ਸੀ ਆਪਣੇ ਸਰਕਾਰਾਂ ਦਾ ਕੰਮ ਜੀ। ਹੁਣ ਆਪਾਂ ਜੀ ਇੱਕ ਲਾਸਟ ਸਾਡਾ ਕੁਐਸਚਨ ਹੈ, ਜੋ ਕੁਐਸਚਨ ਹੀ ਨਹੀਂ, ਇੱਕ ਬਹੁਤ ਬੜਾ ਗੰਭੀਰ ਬਿਮਾਰੀ ਵੀ ਆ, ਮੁੱਦਾ ਵੀ ਹੈ ਇੱਕ, ਜੋ ਸਾਨੂੰ ਚੱਕਣਾ ਪਵੇਗਾ ਜੀ ਜੇ ਆਪਾਂ ਆਪਣੀ ਜਵਾਨੀ ਨੂੰ ਬਚਾਉਣਾ ਜੀ, ਨਸ਼ੇ ਦਾ। ਨਸ਼ਾ ਮੈਮ ਤੁਸੀਂ ਸੱਚ ਦੱਸਿਓ ਕਿ ਕਿੰਨਾ ਕੁ ਵਧਿਆ ਤੁਹਾਡੇ ਏਰੀਏ, ਕਿੰਨਾ ਕੁ ਨਸ਼ਾ ਹੈ ਇਸ ਟਾਈਮ?
ਬਹੁਤ ਜ਼ਿਆਦਾ ਆ। ਅਸੀਂ ਨਾ ਪਹਿਲਾਂ ਹੁਸ਼ਿਆਰਪੁਰ ਰਹਿੰਦੇ ਸੀ, ਆ ਹੁਣੇ ਹੀ ਅਸੀਂ ਆਏ ਆ, 3 ਕੁ ਮਹੀਨੇ ਪਹਿਲਾਂ ਹੀ ਅਸੀਂ ਪਿੰਡ ਆਏ ਆ ਤੇ ਬਹੁਤ ਮਾੜੇ ਹਾਲਾਤ ਆ ਪਿੰਡਾਂ ਦੇ, ਦੇਖਦੇ ਆ ਬਹੁਤ। ਮੈਨੂੰ ਤਾਂ ਲੱਗਦਾ ਕਿ ਸਾਡਾ ਤਾਂ 50% ਬੱਚੇ ਆ ਨਾ ਜਿਹੜੇ ਬਸ ਇਸੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਆ।
ਠੀਕ ਹੈ ਮੈਮ। ਤੇ ਮੈਮ ਇੱਕ ਨਾ ਮੈਂ ਤੁਹਾਡੇ ਨਾਲ ਟੀਮ ਪੂਰੀ ਹੋਣੀ ਆਪਣੇ, ਕਿੰਨੇ ਤੁਹਾਡੇ ਪੰਚ ਕਿੰਨੇ ਜੀ?
ਪੰਚ ਮੇਰੇ 7 ਆ।
ਟੋਟਲ ਕਿੰਨੇ ਆ?
ਟੋਟਲ ਮੈਂ 8ਵੀਂ ਆ ਸਰਪੰਚ।
ਜ਼ਿਆਦਾ 8। ਤੇ ਮੈਮ ਇਹਨਾਂ ਨੂੰ ਰੋਕਣ ਦਾ ਜੇ ਆਪਾਂ ਇੱਕ ਉਪਾਅ ਕਰੀਏ, ਛੋਟਾ ਜਿਹਾ ਉਪਾਅ ਆ, ਮੈਂ ਹਰੇਕ ਸਰਪੰਚ ਨੂੰ ਸੁਝਾਅ ਦਿੰਦਾ ਹੁੰਦਾ, ਚਲੋ ਮੰਨਣੀ ਜਾਂ ਨਾ ਮੰਨਣੀ ਉਹ ਆਪਣੀ ਬੰਦੇ ਦੀ ਹੁੰਦੀ ਹੈ ਨਾ। ਤੇ ਮੈਂ ਕਹਿੰਦਾ ਹੁੰਦਾ ਕਿ ਆਪਾਂ ਨਾ ਜਿਹੜੀ ਟੀਮ ਤਿਆਰ ਕਰੀਏ, ਜਿੱਦਾਂ ਹੁਣ ਤੁਸੀਂ ਪੰਚ ਹੈ ਨਾ, ਪੰਚ ਆਪਣਾ ਵਾਰਡ ਦੇਖੇ, ਜਿਹੜੇ ਉਹਦੇ ਵਾਰਡ ਦੇ ਵਿੱਚ ਜਿਹੜੇ ਬੱਚੇ ਇਹ ਦਲਦਲ ਵਿੱਚ ਫਸ ਚੁੱਕੇ ਨੇ, ਹੈ ਨਾ, ਉਹਨਾਂ ਦਾ ਗੁਪਤ ਤੇ, ਕਿਉਂਕਿ ਇਹ ਜਿਹੜੇ ਬੱਚੇ ਫਸ ਚੁੱਕੇ ਨੇ ਉਹ ਵੀ ਨਿਕਲਣਾ ਚਾਹੁੰਦੇ ਨੇ, ਉਹ ਵੀ ਫਸੇ ਹੋਏ ਨੇ ਇੱਕ ਤਰ੍ਹਾਂ ਦੇ, ਹੈ ਨਾ, ਤੇ ਉਹ ਨਿਕਲਣਾ ਚਾਹੁੰਦੇ ਨੇ, ਕਿਉਂਕਿ ਮੈਂ ਨੇੜਿਓਂ ਬਹੁਤ ਦੇਖ ਚੁੱਕਿਆ ਇਹ ਗੱਲਾਂ ਚੀਜ਼ਾਂ, ਉਹ ਨਿਕਲਣਾ ਚਾਹੁੰਦੇ, ਉਹ ਫਸੇ ਹੋਏ ਨੇ। ਤੇ ਜੇ ਤੁਸੀਂ ਹਰ ਇੱਕ ਪੰਚ ਦੀ ਇਹ ਡਿਊਟੀ ਲਾ ਦਿਓ ਕਿ ਆਪਣੇ ਆਪਣੇ ਹਲਕੇ ਦੇ ਵਿੱਚ ਦੇਖੋ ਕਿ ਕਿਹੜਾ ਕਿਹੜਾ ਬੱਚਾ ਸਾਡੇ ਇਸ ਦਲਦਲ ਦੇ ਵਿੱਚ ਫਸਿਆ ਹੋਇਆ ਤੇ ਹਾਂ ਕਿਹੜਾ ਵੇਚਦਾ, ਪਲੱਸ ਜਿਹੜਾ ਵੇਚਦਾ ਮੈਂ ਉਹਨੂੰ ਤਾਂ ਉਹਦੇ ਤੇ ਤਾਂ ਪਰਚਾ ਹੋਣਾ ਚਾਹੀਦਾ ਹੀ ਆ। ਉਹਨੂੰ ਤਾਂ ਕੋਈ ਆਪਾਂ ਨੂੰ ਵਾਰਨਿੰਗ ਕਰਨ ਦੀ ਲੋੜ ਹੀ ਨਹੀਂ ਹੈਗੀ। ਜਿਹਨੇ ਇੰਨੇ ਮਾਵਾਂ ਦੇ ਪੁੱਤ ਮਾਰਤੇ, ਉਹਨੂੰ ਸਾਨੂੰ ਵਾਰਨ ਕਰਨ ਦੀ ਲੋੜ ਨਹੀਂ ਹੈਗੀ। ਦੂਜੀ ਰਹੀ ਗੱਲ ਜਿਹੜੀ ਇਹ ਆ ਦਲਦਲ ਵਿੱਚ ਫਸੇ ਹੋਏ ਨੇ, ਉਹਨਾਂ ਦੇ ਘਰਦਿਆਂ ਨਾਲ ਗੁਪਤ ਤਰੀਕੇ ਨਾਲ ਆਪਾਂ ਮੀਟਿੰਗ ਕਰੀਏ, ਕਿਉਂਕਿ ਪਰਸਨਲ ਹਰੇਕ ਦੀ ਇੱਕ ਪਰਸਨਲ ਲਾਈਫ ਹੁੰਦੀ ਹੈ, ਹੈ ਨਾ, ਸੈਲਫ ਰਿਸਪੈਕਟ ਹੁੰਦੀ ਹੈ। ਉਹਨਾਂ ਨੇ ਸਾਹਮਣੇ ਆ ਕੇ ਨਹੀਂ ਕਰਨਾ, ਕਿਉਂਕਿ ਘਰਦਿਆਂ ਦੀ ਵੀ ਇੱਜ਼ਤ ਹੁੰਦੀ ਹੈ ਕੋਈ, ਹੈ ਨਾ। ਇੱਕ ਗੁਪਤ ਤਰੀਕੇ ਨਾਲ ਘਰ ਦੇ ਵੀ ਉਹਨਾਂ ਦੇ ਇਲਾਜ ਕਰਾਉਣ ਨੂੰ ਮੰਨ ਜਾਣਗੇ ਕਿ ਸਾਰਿਆਂ ਦੇ ਸਾਹਮਣੇ ਲੈ ਕੇ ਨਾ ਇਲਾਜ ਕਰਾਇਆ ਜਾਵੇ। ਆਪਾਂ ਬੈਕ ਫੁੱਟ 'ਤੇ ਜਾ ਕੇ, back camera, back media, ਕੋਈ ਵੀ ਬੈਕ ਪਿੰਡ ਵਾਲਿਆਂ ਤੋਂ ਸਾਰਿਆਂ ਤੋਂ ਪਿੱਛੇ ਹੋ ਕੇ ਆਪਾਂ ਗੁਪਤ ਤਰੀਕੇ ਨਾਲ ਇੱਕ ਇਲਾਜ ਕਰਾ ਦਈਏ, ਹੈ ਨਾ ਜੀ।
ਹਾਂਜੀ, ਇਹ ਜਿੱਦਾਂ ਨਾ ਵੋਟਾਂ ਤੋਂ ਬਾਅਦ ਮੇਰੇ ਕੋਲ ਇੱਕ ਦੋ ਬੱਚੇ ਤਾਂ ਆਏ ਵੀ ਸੀਗੇ ਕਿ ਮੇਰਾ ਇਲਾਜ ਕਰਵਾ ਦਿਓ।
ਤੇ ਹਾਂਜੀ, ਹਾਂਜੀ,
ਹਾਂਜੀ, ਤੇ ਮੇਰੀ ਕੋਸ਼ਿਸ਼ ਆ, ਮੈਂ ਪੰਚਾਂ ਨੂੰ ਤਾਂ ਇਹ ਤੋਂ ਤੁਸੀਂ ਤਾਂ ਅੱਜ ਆਏ ਆ ਮੇਰੇ ਕੋਲ, ਪੰਚਾਂ ਨਾਲ ਇਹ ਮੀਟਿੰਗ ਸਾਡੀ ਹੋ ਚੁੱਕੀ ਆ।
ਹਾਂਜੀ, ਹਾਂਜੀ,
ਪੰਚਾਂ ਨੂੰ ਇਹ ਉਹਨਾਂ ਨੂੰ ਮੈਂ ਕਹਿ ਦਿੱਤਾ ਆ ਕਿ ਤੁਹਾਡੇ ਨਾ ਜੋ ਵੀ ਆਪਣੇ ਆਪਣੇ ਵਾਰਡ ਦੇ ਵਿੱਚ ਦੇਖੋ, 7 ਵਾਰਡ ਆ ਸਾਡੇ ਪਿੰਡ 'ਚ, ਤਾਂ ਮੈਂ ਉਹਨਾਂ ਨੂੰ ਕਹਿ ਦਿੱਤਾ ਆ ਕਿ ਆਪਣੇ ਪਿੰਡ ਜੋ ਵੀ ਤੁਹਾਡਾ ਹੈਗਾ ਆ ਨਸ਼ੇ ਦੇ ਬਾਰੇ ਦੇ ਵਿੱਚ ਮੁੰਡੇ ਕਿਹੜੇ ਛੱਡਣਾ ਚਾਹੁੰਦੇ ਆ, ਯਾਨੀ ਆਪਣੇ ਨਿਗਾਹ ਰੱਖੋ ਤੁਸੀਂ ਕੌਣ ਵੇਚਦਾ ਆ ਤੇ ਕਿਹੜੇ ਛੱਡਣਾ ਚਾਹੁੰਦੇ ਆ।
ਕਿਹੜੇ ਨਹੀਂ ਮੈਡਮ ਛੱਡਣਾ, ਛਡਾਓ ਸਾਰਿਆਂ ਦਾ, ਘਰਦਿਆਂ ਦੀ ਉਹਨਾਂ ਦੇਖੋ ਛੱਡਣਾ ਚਾਹੁੰਦੇ ਨਹੀਂ, ਹੁਣ ਛੱਡਣਾ ਤਾਂ ਵਿੱਚ ਜਿਹੜੇ ਨਵੇਂ ਲੱਗਦੇ ਉਹ ਨਹੀਂ ਛੱਡਣਾ ਚਾਹੁੰਦੇ ਹੁੰਦੇ।
ਹਾਂਜੀ।
ਉਹ ਉਹਨਾਂ ਦੇ ਘਰਦਿਆਂ ਦੀ ਰਾਏ ਲੈ ਕੇ ਨਾ ਤੁਸੀਂ ਉਹਨਾਂ ਨੂੰ ਉਹ ਜੋ ਕਹਿੰਦੇ ਕਹਿਣ ਦਾ ਉਹਨਾਂ ਨੂੰ ਛਡਾਓ।
ਹਾਂਜੀ।
ਹੁਣ ਸਾਡੇ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਆ, ਉਹਨਾਂ ਨੇ ਘੱਟੋ ਘੱਟ 300-350 ਬੰਦੇ ਦਾ ਨਸ਼ਾ ਛੁਡਾ ਦਿੱਤਾ ਹੋਣਾ ਤਕਰੀਬਨ, ਠੀਕ ਹੈ ਜੀ। ਉਹ ਕੁਛ ਖੁਦ ਕਹਿੰਦੇ ਨੇ ਕਿ ਜਿਹੜਾ ਬੱਚਾ ਹੈ ਮੇਰੇ ਕੋਲ ਲੈ ਕੇ ਆਓ। ਤੇ
ਫਿਰ ਰੋੜੀ ਸਾਹਿਬ ਸੈਂਟਰ ਬੱਚਿਆਂ ਨੂੰ ਛੱਡਦੇ?
ਉਹ ਮਤਲਬ ਜਿੱਦਾਂ ਮਰਜ਼ੀ ਛੁਡਾਉਣਾ, ਉਹਨਾਂ ਦੀ ਟੈਨਸ਼ਨ ਹੈ ਜੀ, ਹੈ ਨਾ, ਉਹ ਉਹਨਾਂ ਦੀ ਆਪਣੀ ਨਹੀਂ ਟੈਨਸ਼ਨ ਹੈ।
ਅੱਛਾ, ਉਹ ਉਹਨਾਂ ਦੀ ਕੋਈ ਨੀ, ਕੋਈ ਨੀ, ਅਸੀਂ ਇਹ ਫਿਰ ਹੁਣ ਪੰਚਾਂ ਦੀ ਡਿਊਟੀ ਲਗਾ ਦਿੰਦੇ ਆ।
ਹਾਂਜੀ, ਜਿਹੜੇ ਬੱਚੇ ਤੁਹਾਡੇ ਕੋਲ ਖੁਦ ਆਏ ਵੀ ਆ, ਚਲੋ ਅਸੀਂ ਤੁਹਾਡੀ ਹੈਲਪ ਕਰਾਂਗੇ, ਕੋਈ ਚੱਕਰ ਨਹੀਂ।
ਤੇ ਕਿਉਂਕਿ ਮੇਰੇ ਹਾਂ, ਹਾਂਜੀ, ਹਾਂਜੀ।
ਜੇ ਜਿਹੜੇ ਬੱਚੇ ਆਏ ਵੀ ਆ ਉਹ ਸਾਨੂੰ ਮਿਲਾਓ, ਕੋਈ ਚੱਕਰ ਨਹੀਂ। ਉਹਨਾਂ ਨੂੰ ਆਪਾਂ ਖੁਦ ਇੱਦਾਂ ਨਹੀਂ ਕਿ ਹਾਂ ਹੁਣ ਅਸੀਂ ਕੈਮਰੇ ਦੇ ਸਾਹਮਣੇ ਆਨਲਾਈਨ, ਇੱਦਾਂ ਦੀ ਕੋਈ ਗੱਲ ਨਹੀਂ। ਆਪਾਂ ਉਹਨਾਂ ਨੂੰ, ਉਹਨਾਂ ਦੀ ਵੀ ਸੈਲਫ ਰਿਸਪੈਕਟ ਹੈ, ਉਹਨਾਂ ਦੇ ਘਰਦਿਆਂ ਦੀ ਵੀ ਸੈਲਫ ਰਿਸਪੈਕਟ ਹੈ। ਆਪਾਂ ਉਹਨਾਂ ਨੂੰ ਗੁਪਤ ਤਰੀਕੇ ਨਾਲ ਉਹਨਾਂ ਦਾ ਇਲਾਜ ਕਰਾਵਾਂਗੇ ਕਿ ਤਾਂ ਕਿ ਜੋ ਕਿ ਉਹਨਾਂ ਦੇ ਘਰ ਵੀ, ਇਹ ਘਰ ਤੱਕ ਹੀ ਸੀਮਿਤ ਰਹੇ, ਗੱਲ ਗਾਹਾਂ ਕਿਤੇ ਬਾਹਰ ਨਾ ਨਿਕਲੇ।
ਤੇ ਹਾਂਜੀ, ਪੇਰੈਂਟਸ ਤਾਂ ਦੇਖੋ ਜੀ, ਨਸ਼ੇ 'ਚ ਜਿਹਦਾ ਬੱਚਾ ਲੱਗ ਗਿਆ ਉਹ ਸਾਰੇ ਪੇਰੈਂਟਸ ਦੁਖੀ ਹੁੰਦੇ ਆ, ਹਨਾ।
ਬਿਲਕੁਲ ਬਿਲਕੁਲ।
ਤੇ ਜਿਨ੍ਹਾਂ ਨੇ ਦੇਖਿਆ ਵੀ ਸਾਡੇ ਕਿਸੇ ਦਾ ਇੱਕ ਬੱਚਾ ਆ, ਕਿਸੇ ਦੇ ਦੋ ਆ, ਸਾਰੇ ਇਹ ਤਾਂ ਜਿਹੜੀ ਇਹ ਕੋਹੜ ਆ ਨਾ ਨਸ਼ਿਆਂ ਦਾ, ਇਹ ਤਾਂ ਖਤਮ ਹੀ ਹੋਣਾ ਹੀ ਚਾਹੀਦਾ ਆ।
ਹਾਂਜੀ।
ਤੇ ਬਾਕੀ ਮੇਰਾ ਤਾਂ ਮੈਂ ਤਾਂ ਪੰਚਾਂ ਨੂੰ ਕਿਹਾ ਕਿ ਦੇਖੋ ਵੇਚਦਾ ਕੌਣ ਆ, ਹੈਂ ਗੋਪੀ।
ਹਾਂ, ਪਹਿਲੇ ਨੰਬਰ ਤੇ ਵੇਚਦਾ ਕੌਣ ਹੈ, ਗੁਪਤੀ ਵੇਚਦਾ ਕੌਣ ਹੈ?
ਹਾਂ।
ਦੇਖੋ ਜਿਹੜਾ ਬਾਹਰੋਂ ਲੈ ਕੇ ਵੇਚਦਾ ਨਾ ਮੈਮ, ਤੁਸੀਂ ਇੱਕ ਸਾਡੇ ਪਤਾ ਕੀ ਹੈ, ਮੈਂ ਕੱਲ੍ਹ ਬੀਤੇ ਇਲਾਕੇ 'ਚ ਇੱਕ ਕਰ ਰਿਹਾ ਸੀ ਇੰਟਰਵਿਊ, ਉੱਥੇ ਵੀ ਇੱਕ ਬੰਦਾ ਬੈਠਾ ਸੀ, ਚਲੋ ਹੈ ਨਾ, ਥੋੜ੍ਹੀ ਜਿਹੀ ਉੱਪਰ ਥੱਲੇ ਕੋ ਮਾਰਦੇ ਬਕਵਾਸ ਕਰਦੇ ਆ, ਪੰਜਾਬ ਪੁਲਿਸ ਛੱਡ ਦਿੰਦੀ ਹੈ ਜੀ। ਪੰਜਾਬ ਪੁਲਿਸ ਇੰਨੀ ਮੂਰਖ ਨਹੀਂ ਹੈਗੀ, ਠੀਕ ਹੈ ਜੀ। ਉਹ ਸਾਡੀ ਜਵਾਨੀ ਬਚਾ ਵੀ ਰਹੀ ਹੈ, ਕਿੰਨੇ ਕਿੰਨੇ ਕੇਸ ਆਉਂਦੇ ਰੋਜ਼ ਫੜਦੀ ਆ ਉਹ। ਤੁਸੀਂ ਪੰਜਾਬ ਪੁਲਿਸ ਨੂੰ ਕਾਲ ਕਰੋਗੇ ਤਾਂ ਉਹ ਫੜ ਕੇ ਲੈ ਕੇ ਕਿੱਦਾਂ ਛੱਡ ਦੂਗੇ?
ਸਰ, ਇੱਕ ਸਰਪੰਚ ਪਿੰਡ ਦਾ ਮੋਹਤਬਰ ਬੰਦਾ ਪੁਲਿਸ ਕੋਲ ਬੰਦੇ ਨੂੰ ਫੜਾਊਗਾ, ਚੁਕਾਊਗਾ ਤੇ ਉਹ ਪੁਲਿਸ ਛੱਡ ਦੂਗੀ?
ਨਹੀਂ, ਪਰ ਪੁਲਿਸ ਕਿਵੇਂ ਛੱਡ ਦਊਗੀ? ਉਹਨਾਂ ਦੇ ਪੁਲਿਸ ਦੇ ਵੀ ਤਾਂ ਬੱਚੇ ਆ, ਪੁਲਿਸ ਦੇ ਵੀ ਬੱਚੇ ਆ।
ਬੱਚੇ ਹੈ, ਹਨਾ? ਇਸ ਕਰਕੇ ਸਾਨੂੰ ਸਮਝਦਾਰੀ ਵਰਤਣੀ ਚਾਹੀਦੀ ਆ।
ਮੇਰੇ
ਇੱਦਾਂ ਦੀਆਂ ਕੋਈ ਸ਼ੋਸ਼ੇ ਜਿਹੇ ਨਹੀਂ ਛੱਡਣੇ ਚਾਹੀਦੇ ਕਿ ਉਹਨਾਂ ਨੇ ਐਂ ਕਰ ਦੇਣਾ, ਉਹ ਕਰ ਦੇਣਾ। ਸਾਨੂੰ ਜਦੇ ਹੀ ਉਸੇ ਟਾਈਮ ਪੁਲਿਸ ਨੂੰ ਇਤਲਾਹ ਦੇ ਕੇ ਜਿਹੜਾ ਵੇਚਦਾ ਆ ਉਹਨੂੰ ਚੁਕਾਉਣਾ ਚਾਹੀਦਾ ਆ। ਅਤੇ ਦੂਜੇ ਨੰਬਰ 'ਤੇ ਜਿਹੜਾ ਵੀ ਮੇਰੇ ਹਿਸਾਬ ਜਿਹੜੀ ਮੇਰੀ ਸੋਚਣੀ ਹੈ, ਉਹ ਮੈਂ ਤਾਂ ਇਹ ਕਹਿੰਦਾ ਕਿ ਉਹਨੂੰ ਪਿੰਡ 'ਚ ਉਹਦਾ ਬਾਈਕਾਟ ਕਰਨਾ ਚਾਹੀਦਾ ਅਤੇ ਜਿਹੜਾ ਉਹਦੀ ਜ਼ਮਾਨਤ ਲਾਵੇ ਉਹਦਾ ਵੀ ਪਿੰਡ 'ਚ ਬਾਈਕਾਟ ਕਰਨਾ ਚਾਹੀਦਾ ਆ।
ਹਾਂਜੀ, ਇੱਦਾਂ ਦੇ ਮਸਲੇ ਜਿੱਦਾਂ ਅਸੀਂ ਹਜੇ ਹੁਣ ਚਾਰਜ ਮੇਰੇ ਕੋਲ ਹੁਣ ਆਇਆ ਥੋੜੇ ਦਿਨ ਪਹਿਲਾਂ, 3-4 ਦਿਨ ਪਹਿਲਾਂ ਹੀ ਚਾਰਜ ਆਇਆ, ਤੇ ਇਹ ਅਸੀਂ ਮੀਟਿੰਗ ਰੱਖ ਕੇ ਇਹ ਅਸੀਂ ਮਸਲੇ ਰੱਖਣੇ ਆ। ਇਹ ਆਪਣੇ ਪੰਚਾਂ ਨਾਲ ਆਮ ਇਜਲਾਸ ਕਰਨਾ ਅਸੀਂ, ਆਮ ਇਜਲਾਸ ਦੇ ਵਿੱਚ ਅਸੀਂ ਇਹ ਮੁੱਦੇ ਰੱਖਾਂਗੇ ਵੀ ਜਿਹਨੇ ਅਸੀਂ ਕਿਸੇ ਵੀ ਜਿਹੜਾ ਨਸ਼ਾ ਵੇਚਦਾ ਹੈ ਉਹਦੀ ਅਸੀਂ ਜ਼ਮਾਨਤ ਨਹੀਂ ਦੇਣੀ। ਜ਼ਮਾਨਤ
ਜਿਹੜਾ ਜ਼ਮਾਨਤ ਦਊਗਾ ਉਹਦੀ ਪਿੰਡ 'ਚੋਂ ਬਾਈਕਾਟ ਹੋਊਗਾ, ਜਿਹੜਾ ਨਸ਼ਾ ਵੇਚਦਾ ਉਹਦਾ ਤਾਂ ਕਰਨਾ ਹੀ ਕਰਨਾ।
ਹਾਂ, ਬਾਈਕਾਟ ਕੀਤਾ, ਉਹਦਾ ਤਾਂ ਕਰਨਾ ਹੀ ਆ। ਹਾਂਜੀ।
ਹਾਂਜੀ। ਅਤੇ ਇੱਕ ਮੈਡਮ ਤੁਸੀਂ ਮੇਰੀ ਗੱਲ ਮੰਨੋ ਤਾਂ ਮਹੀਨੇ ਬਾਅਦ ਰੱਖ ਲਓ ਜਾਂ 2 ਮਹੀਨੇ ਬਾਅਦ ਨਾ ਇੱਕ ਉਹ ਲਾਇਆ ਕਰੋ, ਸੈਮੀਨਾਰ ਜ਼ਰੂਰ ਲਾਇਆ ਕਰੋ।
ਤੇ ਹਾਂਜੀ।
ਸੰਡੇ ਵਾਲੇ ਦਿਨ ਨਾ, ਜਿੱਦਾਂ ਬੱਚਿਆਂ ਦੀ ਛੁੱਟੀ ਹੁੰਦੀ ਹੈ, ਛੋਟੇ ਜਿਹੜੀ ਸਾਡੀ ਆਉਣ ਵਾਲੇ ਬੱਚੇ ਆ, ਭਵਿੱਖ ਹੈ, ਹੈ ਨਾ, ਉਹਨਾਂ ਨੂੰ ਨਾ ਸੈਮੀਨਾਰ ਲਾਇਆ ਕਰੋ।
ਹਾਂਜੀ। ਅੱਛਾ ਜੀ।
ਉਹ ਸੈਮੀਨਾਰ ਨਾਲ ਲਾਉਣ ਦਾ ਫਾਇਦਾ ਇੱਦਾਂ ਹੈ ਕਿ ਉਹਨਾਂ ਨੂੰ ਆਪਾਂ ਛੋਟੇ ਬੱਚਿਆਂ ਨੂੰ ਉਹਦੇ ਮਨ 'ਚ ਇੰਨਾ ਕੁ ਨਫ਼ਰਤ ਭਰ ਦਈਏ ਨਾ ਨਸ਼ੇ ਵਿਰੁੱਧ ਕਿ ਉਹ ਜਾਣੀ ਜਿੱਦਾਂ ਸਾਡੇ ਜਾਣ ਉੱਤੇ ਉਹ ਸੋਚਣ ਵੀ ਨਾ ਇੱਧਰ ਨੂੰ।
ਹਾਂਜੀ। ਹਾਂਜੀ, ਇਹ ਹੈਗਾ ਲੈ ਕੇ ਮੈਂ ਜਿਹੜੇ ਆ ਨਾ ਉਮੀਦਾਂ ਨਾ ਮਤਲਬ ਲੋਕਾਂ ਨੇ ਮੈਨੂੰ ਬਣਾਇਆ, ਉਹਨਾਂ ਨੇ ਇਸੇ ਹੀ ਉਮੀਦਾਂ ਲੈ ਕੇ ਬਣਾਇਆ ਕਿ ਸਰਪੰਚ ਅਸੀਂ ਚਿਹਰਾ ਬਦਲੀਏ, ਅਸੀਂ ਮਤਲਬ ਪੜ੍ਹਿਆ ਲਿਖਿਆ ਸਰਪੰਚ ਬਣਾਈਏ ਜੋ ਕਿ ਸਾਡੇ ਪਿੰਡ ਨੂੰ ਨਵੀਂ ਸੇਧ ਦੇਵੇ ਨਸ਼ਿਆਂ ਤੋਂ, ਮੈਂ ਛੱਪੜਾਂ ਦੀਆਂ ਸਫਾਈਆਂ ਤੋਂ, ਮਤਲਬ ਇਹ ਉਹਨਾਂ ਦੇ ਉਮੀਦਾਂ ਤੇ ਮੈਂ ਜ਼ਰੂਰ ਖਰੀ ਉਤਰੂੰਗੀ। ਅਸੀਂ ਬੱਚਿਆਂ ਬਾਰੇ ਵੀ ਇਹ ਜ਼ਰੂਰ ਮੈਂ ਖੇਡ ਗਰਾਊਂਡ ਕੋਚ ਰੱਖੂੰਗੀ ਉਹ ਵੀ, ਤੇ ਮੈਂ ਇਹ ਨਾਲ ਫਿਰ ਅਸੀਂ ਇਹ ਵੀ ਕੋਈ ਦੇਖਾਂਗੇ ਕਿ ਬੱਚਿਆਂ ਲਈ ਕੋਈ ਹਾਂ ਸੈਮੀਨਾਰ ਬੱਚਿਆਂ ਦਾ ਲੱਗੇ।
ਸੈਮੀਨਾਰ ਜ਼ਰੂਰ ਮੈਮ, ਹਾਂ, ਪਤਾ ਕਿੱਦਾਂ ਉਹਦੇ ਨਾਲ ਬੱਚਿਆਂ ਦਾ ਨਾ ਜਿਹੜਾ ਮਾਇੰਡ ਵਾਸ਼ ਹੋ ਜਾਂਦਾ ਕਿ ਹਾਂ ਵੀ ਨਸ਼ਾ ਬਹੁਤ ਮਾੜੀ ਚੀਜ਼ ਵਾ, ਇੱਧਰ ਆਪਾਂ ਜਾਣਾ ਹੀ ਨਹੀਂ, ਇਹ ਚੀਜ਼ ਵਾ।
ਹਾਂਜੀ।
ਤਾਂ ਉਹਨਾਂ ਦੇ ਦਿਮਾਗ 'ਚ ਇੱਦਾਂ ਪਾ ਦਿਓ ਨਾ ਕਿ ਇਹ ਜਿਹੜੀ ਚੀਜ਼ ਹੈ ਨਾ ਕਿ ਇਹ ਮੌਤ ਹੈ।
ਹਾਂਜੀ। ਬੱਚਿਆਂ ਨੂੰ ਉੱਦਾਂ ਦਾ ਵਧੀਆ ਜਿਹੜਾ ਉਹਨਾਂ ਨੂੰ ਮੋਟੀਵੇਟ ਕਰੇ, ਬੱਚਿਆਂ ਨੂੰ ਵਧੀਆ ਰੱਖਾਂਗੇ, ਸੇਧ ਦੇਣ ਵਾਲਾ ਕੋਈ, ਜਾਂ ਉਹ ਟੀਚਿੰਗ ਲਾਈਨ 'ਚ ਹੋਊਗਾ ਜਾਂ ਕੁਛ ਵੀ ਲਾਈਨ 'ਚ ਹੋਊਗਾ, ਉਹ ਵਧੀਆ ਉਹਨਾਂ ਨੂੰ ਗਾਈਡ ਕਰੂਗਾ ਬੱਚਿਆਂ ਨੂੰ।
ਹਾਂਜੀ। ਹਾਂਜੀ।
ਹਾਂਜੀ, ਜਿਹੜਾ ਉਹਨਾਂ ਨੂੰ ਨਸ਼ਿਆਂ ਤੋਂ
ਪਰੇ ਰੱਖੂਗਾ।
ਪਰੇ ਰੱਖੂਗਾ।
ਹਾਂਜੀ, ਉਹਨਾਂ ਵਿਰੁੱਧ ਜਿੱਦਾਂ ਕਹਿ ਲਓ ਨਸ਼ਿਆਂ ਵਿਰੁੱਧ ਉਹਨਾਂ ਦੇ ਅੰਦਰ ਨਫ਼ਰਤ ਪੈਦਾ ਕਰੂਗਾ ਕਿ ਨਸ਼ੇ ਕਿੰਨੇ ਮਾੜੇ ਨੇ, ਹੈ ਨਾ, ਕਿ ਤੁਸੀਂ ਨਸ਼ੇ ਕਰੋਗੇ ਤਾਂ ਤੁਹਾਡੇ ਨਾਲ ਕਿਆ ਹੋਊਗਾ, ਤੁਹਾਡੇ ਘਰ ਦੇ ਰੁਲੂਗੇ, ਤੁਹਾਡਾ ਆਪਣਾ ਜਿਹੜਾ ਜੀਵਨ ਆ, ਤੁਹਾਡੀ ਗੇਮ ਹੈ, ਜੋ ਸਭ ਕੁਛ ਹੈ ਉਹ ਜਾਂਦੀ ਲੱਗੂਗੀ, ਇੱਕ ਮੌਤ ਹੈ, ਤਾਂ ਕਿ ਉਹ ਡਰਦੇ ਉਸ ਚੀਜ਼ ਵੱਲ ਦੇਖ ਹੀ ਨਾ ਸਕਣ, ਹੈ ਨਾ ਜੀ।
ਹਾਂਜੀ।
ਚਲੋ ਮੈਡਮ, ਇਹ ਤਾਂ ਹੋ ਗਿਆ ਨਸ਼ੇ ਦਾ। ਜਿੱਦਾਂ ਤੁਸੀਂ ਬਹੁਤ ਆਪਣੇ ਆਪ ਪਹਿਲੇ ਬਹੁਤ ਐਕਟਿਵ ਹੈ, ਸਾਡੇ ਦੱਸਣ ਤੋਂ ਹੈ ਨਾ, ਪਹਿਲੇ ਤੁਸੀਂ ਬਹੁਤ ਐਕਟਿਵ ਹੈ।
ਹਾਂਜੀ।
ਅਤੇ ਇਸ ਤੋਂ ਇਲਾਵਾ ਮੈਮ ਕੋਈ ਹੋਰ ਹੈ ਆਪਣੇ ਪਿੰਡ ਦਾ?
ਹੋਰ ਤਾਂ ਪਿੰਡਾਂ ਦੇ ਵਿੱਚ ਤਾਂ ਬਹੁਤ।
ਛੋਟੇ ਮੋਟੇ ਚੱਲਦੇ ਰਹਿਣੇ ਆ, ਮੇਰਾ ਕਹਿਣ ਦਾ ਕੋਈ ਮੇਨ ਮੁੱਦਾ ਹੋਰ ਤਾਂ ਨਹੀਂ ਹੈ?
ਨਹੀਂ, ਮੇਨ ਮੁੱਦਾ ਤਾਂ ਨਹੀਂ, ਹੋਰ ਤਾਂ ਨਹੀਂ ਕੋਈ। ਸਭ ਤੋਂ ਵੱਡਾ ਮੁੱਦਾ ਤਾਂ ਸਾਡੇ ਬਸ ਸਫਾਈ ਦਾ ਆ, ਲਾਈਟਾਂ ਦਾ ਆ ਤੇ ਕੈਮਰੇ ਆ ਤੇ ਆਹ ਨਸ਼ੇ ਦਾ ਆ। ਇਹ ਸਾਰੇ।
ਤੇ ਇੱਕ ਜਿੰਮ ਦਾ ਆ।
ਇੱਕ ਜਿਮ ਆ, ਹਾਂਜੀ। ਇਹ ਅਸੀਂ ਮਤਲਬ ਆਪਣੇ ਪਿੰਡ ਦੇ ਵਿੱਚ ਇਹ ਕੰਮ ਮਤਲਬ ਟੀਚਾ ਰੱਖਿਆ ਹੈ ਕਿ ਮੈਂ 1.5-2 ਸਾਲਾਂ ਦੇ ਵਿੱਚ ਇਹ ਕੰਮ ਮਤਲਬ ਕਰਨੇ ਆ, ਪਿੰਡ ਦੀ ਸਫਾਈ ਤੇ ਸਾਰਾ, ਕਿ ਬਿਮਾਰੀਆਂ ਤੋਂ ਸਾਡੇ ਜਿੱਦਾਂ ਛੱਪੜ ਆ ਤੇ ਬਿਮਾਰੀਆਂ ਬਹੁਤ ਫੈਲਦੀਆਂ ਆ ਛੱਪੜ ਦੀ ਵਜ੍ਹਾ ਨਾਲ, ਉਹਦੀ ਸਫਾਈ ਜ਼ਰੂਰੀ ਆ। ਉਹ ਅਸੀਂ ਆਹ ਮਿੱਥਿਆ ਆ ਵੀ ਆਹ ਇੱਕ ਸਾਲ ਦੇ ਵਿੱਚ ਕਰਾਉਣੀ ਆ, ਆਉਣ ਵਾਲੇ ਸਾਲ 'ਚ।
ਠੀਕ ਹੈ ਜੀ। ਜਿੱਦਾਂ ਕਿ ਆਪਣੇ ਹੁਣ ਜੇ ਸਾਡੀ ਰਿਕੁਐਸਟ ਹੈ, ਜੇ ਸਾਡੀ ਵੀਡੀਓ ਸਰਦਾਰ ਜੈ ਕ੍ਰਿਸ਼ਨ ਗਰੋਲੀ ਸਾਹਿਬ ਤੱਕ ਪਹੁੰਚਦੀ ਹੈ, ਤਾਂ ਜੋ ਮੈਮ ਨੇ ਕੰਮ ਕਹੇ ਨੇ ਬਹੁਤ ਹੀ ਨੋਰਮਲ ਕੰਮ ਹੈ ਉਹਨਾਂ ਦੇ ਲਈ, ਤਾਂ ਪਲੀਜ਼ ਜੇ ਤੁਹਾਡੇ ਅੱਗੇ ਹੱਥ ਜੋੜ ਕੇ ਸਾਡੀ ਵੀ ਰਿਕੁਐਸਟ ਹੈ ਕਿ ਮੈਮ ਦੇ ਜੋ ਕੰਮ ਹੈ ਉਹ ਬਹੁਤ ਜਲਦੀ ਤੋਂ ਜਲਦੀ ਕੀਤੇ ਜਾਣ, ਕਿਉਂਕਿ ਇਹ ਇਹੋ ਜਿਹੇ ਕੰਮ ਨੇ ਜੋ ਸਾਡੇ ਸਿਹਤ ਪ੍ਰਤੀ ਜ਼ਿਆਦਾ ਹੈ ਨਾ, ਦੇਖੋ ਹੈਲਥ ਪ੍ਰਤੀ ਹੀ ਨੇ ਸਾਰੇ, ਕਿ ਸਾਡੀ ਹੈਲਥ ਇਹਦੇ ਨਾਲ ਰਿਲੇਟਿਡ ਨੇ। ਜਿੰਮ ਹੋ ਗਿਆ, ਇਹ ਆਪਣਾ ਟੋਭੇ ਦਾ ਮੁੱਦਾ ਹੋ ਗਿਆ ਨਾ, ਇਹ ਸਭ ਹੈਲਥ ਦੇ ਪ੍ਰਤੀ ਨੇ। ਅਤੇ ਕੈਮਰੇ ਜੋ ਰੱਖ ਲਓ, ਉਹ ਵੀ ਇੱਕ ਤਰ੍ਹਾਂ ਦਾ ਹੈਲਥ ਪ੍ਰਤੀ ਨੇ ਕਿ ਨਸ਼ੇ ਵਾਲਿਆਂ ਦੇ ਉੱਤੇ ਨੱਥ ਪਾਉਣ ਲਈ, ਹੈ ਨਾ। ਇਹ ਜ਼ਰੂਰ ਸਰ ਦੇ ਅੱਗੇ ਸਾਡੀ ਵੀ ਰਿਕੁਐਸਟ ਹੈ ਕਿ ਮੈਡਮ ਸਾਡੇ ਸਰਪੰਚ ਸਾਹਿਬ ਨੇ ਜੋ ਵੀ ਮੁੱਦੇ ਰੱਖੇ ਨੇ ਉਹ ਪੂਰੇ ਜ਼ਰੂਰ ਕੀਤੇ ਜਾਣ। ਬਾਕੀ ਸਰਪੰਚ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬਹੁਤ ਆਪਣਾ ਕੀਮਤੀ ਜੋ ਕਹਿ ਦਈਏ ਸਾਡਾ ਬਹੁਤ ਬਿਜ਼ੀ ਸ਼ਡਿਊਲ ਹੈ, ਉਹਦੇ ਵਿੱਚੋਂ ਟਾਈਮ ਕੱਢ ਕੇ ਸਾਨੂੰ ਟਾਈਮ ਦਿੱਤਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਵੀ ਵਕਤ ਸਾਡੇ ਲਈ ਕੱਢਿਆ, ਸਾਡੀਆਂ ਸੁਣੀਆਂ, ਮੰਗਾਂ ਸੁਣੀਆਂ, ਜੋ ਰੌੜੀ ਸਾਹਿਬ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਹੈ, ਬਹੁਤ ਵਧੀਆ ਹੈ। ਧੰਨਵਾਦ ਤੁਹਾਡਾ ਵੀ ਸਾਡੇ ਪਿੰਡ ਮਜਾਰਾ ਡਿੰਗਰੀਆਂ ਦੇ ਵਿੱਚ ਆਉਣ ਦਾ।
Thank you ma'am.